ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਵੈਸੇ ਤਾਂ ਦੋਸਤੋ ਆਪਾਂ ਤੁਹਾਨੂੰ ਸ਼ਹਿਰ ਸਰਹੰਦ ਦੇ ਜ਼ਿਆਦਾਤਰ ਵੀਡੀਓ ਤੁਸੀਂ ਜਿਹੜੀਆਂ ਸਾਡੀਆਂ ਦੇਖੀਆਂ ਹੋਣੀਆਂ, ਵਲੌਗ ਕਰਦਿਆਂ ਦੀਆਂ ਦੇਖੀਆਂ ਹੋਣਗੀਆਂ ਜਾਂ ਫਿਰ ਸ਼ਹਿਰ ਸਰਹੰਦ ਦੇ ਮੁੱਦੇ ਚੱਕਦੇ ਹੋਏ ਦੀਆਂ ਦੇਖੀਆਂ ਹੋਣਗੀਆਂ। ਯਾਰ ਆ ਯੂਥ ਲੈਵਲ ਆ ਮਿਲਿਆ ਮੈਨੂੰ, ਇੱਥੇ ਪਾਰਕ ਆ। ਬਾਜੀ ਮਾੜਾ ਜਿਹਾ ਕੈਮਰਾ ਘੁਮਾ ਕੇ ਨਾ ਥੋੜ੍ਹਾ ਜਿਹਾ ਪਾਰਕ ਦਿਖਾ ਦਿਓ। ਇਹ ਇਹ park B Z S F senior secondary school ਦੇ ਸਾਹਮਣੇ ਪੈ ਜਾਂਦੀ ਆ, ਬਿਲਕੁਲ ਨਜ਼ਦੀਕ ਜਿਹੜਾ ਚੋਆ ਜਾਂਦਾ। ਵੈਸੇ ਤਾਂ ਉਹ ਚੋਆ ਨਹੀਂ ਹੈਗਾ, ਉਹਨੂੰ ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਉਹ ਇੱਕ ਨਦੀ ਹੁੰਦੀ ਸੀ, ਹੰਸਲਾ ਨਦੀ ਹੁੰਦੀ ਸੀਗੀ। ਪਰ ਇਹ ਇਹ ਜਿਹੜੇ ਸਿਸਟਮ ਦੇ ਵਿੱਚ, ਗੰਦੇ ਸਿਸਟਮ ਦੇ ਵਿੱਚ ਥੋੜ੍ਹਾ ਜਿਹਾ ਗੰਦ ਪੈ ਗਿਆ, ਤਾਂ ਕਰਕੇ ਉਹਨੂੰ ਚੋਆ ਬਣਾ ਦਿੱਤਾ ਗਿਆ। ਬਹੁਤ ਵਧੀਆ ਨਦੀ ਹੁੰਦੀ ਸੀਗੀ। ਔਰ ਹੁਣ ਗੱਲ ਕਰਦੇ ਹਾਂ ਬਾਈ, ਕਿਹੜੇ ਸਕੂਲ ਤੋਂ ਆਪਾਂ? ਅੱਛਾ, ਇਹ ਵੀਰ ਹੋਣੀ ਹੈਗੇ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ। ਔਰ ਮੈਨੂੰ ਯਾਰ ਬੜਾ ਵਧੀਆ ਲੱਗਿਆ, ਬਾਈ ਹੋਰੀ ਘੁੰਮ ਰਹੇ ਸੀਗੇ, ਮੈਂ ਕਿਹਾ ਬਾਈ ਹੋਣੀ ਨਾਲ ਗੱਲ ਕੀਤੀ ਜਾਵੇ। ਬਾਈ ਗੱਲ ਪਤਾ ਕੀ ਹੈ ਯਾਰ, ਤੁਹਾਡੀ ਉਮਰ ਚਲੋ ਹੁਣ I think ਸੋਲਾਂ ਸਤਾਰਾਂ ਸਾਲ ਦੀ ਹੋ ਗਈ ਨਾ ਯਾਰ, ਬੜਾ ਮਤਲਬ ਇਹ ਜਿਹੜਾ ਪੀਰੀਅਡ ਹੁੰਦਾ ਨਾ, ਇਹ ਲਾਈਫ ਆ, ਇਹ ਬੜੀ ਰਿਲੈਕਸਮੈਂਟ ਲਾਈਫ ਆ। ਮਤਲਬ ਕੋਈ ਟੈਨਸ਼ਨ ਨਹੀਂ ਹੈ, ਕੋਈ ਘਰ ਸੌਦੇ ਨਹੀਂ ਲੈ ਕੇ ਜਾਣੇ ਹੈਗੇ, ਕੋਈ ਮਤਲਬ ਘਰ ਦਾ ਕੋਈ ਟੈਨਸ਼ਨ ਨਹੀਂ, ਰਿਲੈਕਸਮੈਂਟ ਟੈਨਸ਼ਨ ਆ। ਜਦੋਂ ਹੁਣ ਬੰਦਾ ਕਾਲਜ ਲਾਈਫ ਤੋਂ ਨਿਕਲ ਜਾਂਦਾ, ਸਕੂਲ ਤੋਂ ਕਾਲਜ ਲਾਈਫ, ਕਾਲਜ ਲਾਈਫ ਤੋਂ ਜਦੋਂ ਫਿਰ ਆਪਣਾ ਬਿਜ਼ਨਸ ਜਾਂ ਫਿਰ ਕੋਈ ਜੌਬ ਦੇ ਵਿੱਚ ਪੈ ਜਾਂਦਾ ਨਾ, ਫਿਰ ਯਾਰ ਜ਼ਿੰਦਗੀ ਤੁਹਾਨੂੰ ਨਾ ਆਹ ਬਾਈਆਂ ਦੀ ਤਰ੍ਹਾਂ ਜ਼ਿੰਦਗੀ ਯਾਦ ਆਊਗੀ ਯਾਰ, ਵੀ ਜਦੋਂ ਮੈਂ ਪਲੱਸ ਟੂ 'ਚ ਪੜ੍ਹਦਾ ਸੀ ਵੀ ਉਹ ਜ਼ਿੰਦਗੀ ਬਹੁਤ ਵਧੀਆ ਸੀਗੀ, ਰਿਲੈਕਸ ਮਾਈਂਡ, ਕੋਈ ਟੈਨਸ਼ਨ ਨਹੀਂ, ਹੈ ਨਾ। ਜਦੋਂ ਜਦੋਂ ਬੰਦਾ ਤੀਹ ਤੋਂ ਉੱਪਰ ਪਲੱਸ ਹੁੰਦਾ ਜਾਂਦਾ, ਫਿਰ ਤਾਂ ਭਰਾਵਾ ਤੁਹਾਨੂੰ ਪਤਾ ਹੀ ਨਹੀਂ, ਜਿਹੜੇ ਵਿਆਹੇ ਹੋਏ ਨੇ ਉਹਨਾਂ ਨੂੰ ਤਾਂ ਪੁੱਛ ਕੇ ਦੇਖ ਲਿਓ, ਘਰ ਵਾਲੀ ਦੇ ਖਰਚੇ, ਜਵਾਕਾਂ ਦੇ ਖਰਚੇ, ਤਨਖਾਹ ਆਉਂਦੀ ਆ ਜਾਂਦੀ ਆ, ਮਤਲਬ ਯਾਰ ਜ਼ਿੰਦਗੀ ਮਤਲਬ ਬੜੀ ਟੈਨਸ਼ਨ ਵਾਲੀ ਡਿਪਰੈਸਲੈਸ ਹੋ ਜਾਂਦੀ ਆ। ਹੁਣ ਆਹ ਜ਼ਿੰਦਗੀ ਆ, ਆਹ ਜ਼ਿੰਦਗੀ ਮਤਲਬ ਜਿਹੜੀ ਸਕੂਲ ਲਾਈਫ ਦੀ ਜ਼ਿੰਦਗੀ, ਇੰਜੋਇਮੈਂਟ ਯਾਰ, ਯਾਰਾਂ ਦੋਸਤਾਂ ਦੇ ਨਾਲ ਘੁੰਮਣਾ। ਹੁਣ ਬਾਈ ਹੋਣੀ ਫ੍ਰੀ ਹੋਏ ਹੋਣੇ ਨਾ ਬਾਈ, ਚਲੋ ਆਪਾਂ ਕਹਿੰਦੇ ਹੋਣੇ ਵੀ ਚਲੋ ਯਾਰ ਆਪਾਂ ਪੰਜ ਸੱਤ ਜਾਣੇ ਨਾਲ ਲੈ ਕੇ ਘੁੰਮਣ ਚੱਲੀਏ ਹਨਾ, ਤੇ ਥੋੜ੍ਹਾ ਜਿਹਾ ਹਾਸਾ ਮਜ਼ਾਕ ਵੀ ਹੋ ਜਾਂਦਾ। ਹੁਣ ਲੜਾਈਆਂ ਲੜੂਈਆਂ ਤਾਂ ਨਹੀਂ ਹੁੰਦੀਆਂ ਹੈਗੀਆਂ ਸਕੂਲਾਂ 'ਚ? ਹੁਣ ਲੜਾਈਆਂ ਘੱਟ ਗਈਆਂ ਦੋਸਤੋ, ਪਤਾ ਕੀ ਆ, ਫੋਨਾਂ 'ਚ ਜਨਤਾ ਬਿਜ਼ੀ ਹੋ ਗਈ ਹਨਾ, ਫੋਨਾਂ 'ਚ ਜਨਤਾ ਦੋਸਤੋ ਬਿਜ਼ੀ ਹੋ ਗਈ। ਇਸ ਕਰਕੇ ਪਹਿਲਾਂ ਲੜਾਈਆਂ ਹੁੰਦੀਆਂ ਸੀਗੀਆਂ ਕਾਲਜਾਂ ਦੇ ਵਿੱਚ ਵੀ ਜਾਂ ਫਿਰ ਸਕੂਲਾਂ ਦੇ ਵਿੱਚ ਵੀ ਲੜ ਪੈਂਦੇ ਸੀਗੇ ਸਟੂਡੈਂਟ, ਪਰ ਉਹ ਚੀਜ਼ਾਂ ਹੁਣ ਜਿਹੜੀਆਂ ਫੋਨ ਦੀ ਲਾਈਫ, ਜਿਹੜੀ ਇਹ ਇੰਟਰਨੈਟ ਦੀ ਲਾਈਫ ਆਈ ਹੈ ਨਾ, ਤੇ ਉਹਨੇ ਇਹ ਸਾਰਾ ਕੁਝ ਖਤਮ ਕਰਤਾ। ਤੇ ਭਾਈ ਕਿਹੜੀ plus two class, plus two class ਹੁਣ ਹੋਏ ਯਾਰ, ਓਕੇ। ਤੇ ਕੰਟੀਨ ਉੱਥੇ ਬਾਬਾ ਜੀ ਇੱਕ ਹੁੰਦੇ ਸੀਗੇ, ਉਹਨਾਂ ਦੀ ਅੱਜ ਵੀ ਚੱਲਦੀ ਆ। ਉਸ ਟਾਈਮ ਬਾਈ ਪਤੀਸਾ ਹੁੰਦਾ ਸੀਗਾ, ਮੇਰੇ ਹਿਸਾਬ ਨਾਲ ਮੈਂ ਵੀ ਇਸੇ ਸਕੂਲ ਦੇ ਵਿੱਚ ਪੜ੍ਹਿਆ ਹੋਇਆ, ਮੈਨੂੰ ਲੱਗਦਾ ਇੱਕ ਰੁਪਏ ਦਾ ਹੁੰਦਾ ਹੋਣਾ ਪਤੀਸਾ। ਮਿਲਦਾ ਭਾਜੀ ਹੁਣ ਤੱਕ?
ਪਤੀਸਾ ਦੇਖ ਲਓ ਬੰਦ ਹੋ ਗਿਆ। ਉਸ ਟਾਈਮ ਪਤੀਸਾ ਇੱਕ ਰੁਪਏ ਦਾ ਮਿਲਦਾ ਹੁੰਦਾ ਸੀਗਾ, ਇੱਕ ਪੋਲੀਥੀਨ ਹੁੰਦਾ ਛੋਟਾ ਜਿਹਾ, ਉਹਦੇ ਵਿੱਚ ਤੁਹਾਨੂੰ ਪਤਾ ਵੀ ਬੁੱਢੀ ਮਾਈ ਵਾਂਗ ਹੁੰਦਾ ਸੀਗਾ, ਇੱਕ ਰੁਪਏ ਦਾ ਮਿਲ ਜਾਂਦਾ ਸੀਗਾ। ਪਰ ਅੱਜ ਮਹਿੰਗਾਈ ਬਹੁਤ ਹੋ ਗਈ, ਜੇ ਉਹ ਇੱਕ ਰੁਪਈਆ ਲਾ ਲਓ ਕਿ ਹੁਣ ਮੇਰੇ ਹਿਸਾਬ ਨਾਲ ਵੀ ਉਹ ਤਾਂ ਪੰਦਰਾਂ ਰੁਪਏ ਦਾ ਮਿਲਦਾ ਹੋਊਗਾ, ਜੇ ਮਿਲਦਾ ਵੀ ਹੋਊਗਾ, ਵੈਸੇ ਮਿਲਦਾ ਹੀ ਨਹੀਂ ਹੈਗਾ। ਉਹ ਚੀਜ਼ਾਂ ਬਹੁਤ ਚਲੇ ਗਈਆਂ। ਤੇ ਬਾਈ ਹੁਣ ਸਕੂਲ ਲਾਈਫ 'ਚ ਆਨੰਦ ਲੈ ਰਹੇ ਹੋ ਪੂਰਾ, ਕੋਈ ਟੈਨਸ਼ਨ ਤਾਂ ਨਹੀਂ ਹੁੰਦੀ ਹੈ ਨਾ ਯਾਰ? ਹੈਂ, ਰਿਲੈਕਸ ਮਾਈਂਡ ਹੈ ਨਾ, ਤਿਆਰ ਹੋ ਕੇ ਆ ਜਾਣਾ, ਮਾਤਾ ਨੇ ਆਪਣਾ ਟਿਫਨ ਪੈਕ ਕਰਤਾ ਵੀ ਹੈ ਨਾ ਵੀ ਬੱਚੇ ਸਕੂਲ ਜਾ ਰਹੇ ਆ ਨਾ।
ਟੀਫਨ ਟੂਫਨ ਕਾਹਨੂੰ ਵੀਰੇ, ਟੀਫਨ ਤਾਂ ਕਲਾਸ ਵਾਲਿਆਂ ਤੋਂ ਕੱਢ ਕੇ ਖਾਧੇ ਜਾਂਦੇ ਨੇ, ਆਪ ਕਿੱਥੇ ਲੈ ਕੇ ਆਉਣੇ ਆ।
ਅੱਛਾ, ਟਿਫਨ ਦੇਖੋ ਬਾਈ ਕਹਿੰਦਾ ਵੀ ਮਤਲਬ ਨਾਲ ਦਿਆਂ ਦਾ, ਜਿਵੇਂ ਇਹਨੇ ਟਿਫਨ ਲਿਆਂਦਾ, ਇਹਦੀ ਹੁਣ ਲਾ ਲਓ ਵੀ ਮਾਤਾ ਨੇ ਸਬਜ਼ੀ ਵਧੀਆ ਬਣਾ ਕੇ ਭੇਜੀ ਆ ਬਈ ਸ਼ਾਹੀ ਪਨੀਰ, ਹੁਣ ਇਹਨੂੰ ਪਤਾ ਲੱਗ ਗਿਆ ਇਹਨੇ ਗੇਮ ਲਾ ਲੈਣੀ ਬਾਈ ਵੀ ਹਾਂ ਵੀ ਇਹਨੇ ਗੇਮ ਲਾ ਲੈਣੀ ਵੀ ਉਹ ਬੰਦੇ ਕੋਲ ਹੈਗੀ ਆ ਵੀ ਕੋਈ ਵਧੀਆ ਚੀਜ਼ ਆ ਇੰਪੋਰਟੈਂਟ ਹੈ ਹੈ ਬਈ ਗੱਲ ਨਾ, ਉਹਨਾਂ ਨੇ ਸਕੀਮ ਲਾ ਲੈਣੀ ਵੀ ਉਹਦੀ ਰੋਟੀ ਆਪਾਂ ਨੇ ਅੱਜ ਕੰਟਰੈਪ ਕਰ ਲੈਣੀ ਬਸ ਵੀ ਉਹ ਖਾਣੀ ਆ।
ਉਹਦੀ ਉਂਗਲੀ ਉਂਗਲੀ ਸਹੀ ਗਈ ਆ ਵੀਰੇ, ਵੀਰੇ ਉਂਗਲੀ ਜਮੇ ਸਹੀ ਗਈ ਆ, ਉਂਗਲੀ ਜਮੇ ਸਹੀ ਗਈ ਆ, ਜਮੇ ਸਹੀ ਗਈ ਆ।
ਪਰ ਇੱਕ ਗੱਲ ਹੈ, ਉਹਦਾ ਨਜ਼ਾਰਾ ਵੀ ਇੰਨਾ ਹੋਊਗਾ ਨਾ ਤੁਹਾਨੂੰ, ਮੈਂ ਕਹਿੰਦਾ ਜਿੱਦਾਂ ਮਰਜ਼ੀ ਹੋਵੇ ਉਹ ਰੋਟੀ, ਉਹਦਾ ਟੇਸਟ ਯਾਰ ਮੈਂ ਤੁਹਾਨੂੰ ਦੱਸਦਾ। ਇੱਕ ਵਾਰੀ ਭਾਜੀ ਮੈਂ ਟ੍ਰੇਨ 'ਚ ਸੀਗਾ, ਬੰਬੇ ਤੋਂ ਆ ਰਿਹਾ, ਸਾਨੂੰ ਲੱਗੀ ਭੁੱਖ ਤੇ ਯਾਰ ਕੁਛ ਮਿਲਿਆ ਨਹੀਂ ਹੈਗਾ। ਉਹ ਬੰਦਾ ਜਿਵੇਂ ਭੀੜ ਕਾਫੀ ਸੀਗੀ, ਉਹ ਮਤਲਬ ਦੇਣ ਵਾਲਾ ਜਿਹੜਾ ਬੰਦਾ ਹੁੰਦਾ ਪੈਸੇ ਉਹਨੇ ਦਿੱਤਾ ਨਹੀਂ। ਉਹ ਸਾਨੂੰ ਯਾਰ ਇੱਕ ਬੈਗ ਜਿਹਾ ਦਿਖ ਗਿਆ, ਕੋਈ ਆਇਆ ਸੀਗਾ ਬੰਦਾ ਉੱਧਰੋਂ ਆਪਣਾ ਬਾਂਕੇ ਬਿਹਾਰੀ ਲਾਲ ਜੀ ਤੋਂ ਮੱਥਾ ਟੇਕ ਕੇ ਆਇਆ ਸੀਗਾ ਕ੍ਰਿਸ਼ਨ ਕਨਈਆ ਦੀ ਨਗਰੀ ਤੋਂ। ਤੇ ਅਸੀਂ ਪਤਾ ਕੀ ਕੀਤਾ ਬਾਈ, ਉੱਥੇ ਦੇਖ ਲਿਆ ਸਾਨੂੰ ਵੀ ਬਰਫੀ ਮਿਲ ਗਈ। ਮੈਂ ਕਿਹਾ ਭਰਾਵਾ ਯਾਰ ਬਰਫੀ ਆ, ਹੁਣ ਬੰਦਾ ਦੇਖ ਵੀ ਨਾ ਲਵੇ। ਅਸੀਂ ਕੀ ਕੀਤਾ ਭਾਜੀ, ਮੈਂ ਸਪਸ਼ਟ ਬੋਲਦਾ, ਉਹ ਚੋਰੀ ਦੀ ਬਰਫੀ ਦਾ ਇੰਨਾ ਨਜ਼ਾਰਾ ਆਇਆ ਨਾ, ਉਹ ਸਾਰੇ ਜਿੰਨੇ ਉੱਪਰ ਬੈਠੇ ਤੇ ਮੈਨੇ ਕੀ ਕੀਤਾ, ਕੱਢ ਕੇ ਡੱਬਾ ਕਰਤਾ ਏਦਾਂ, ਉਹ ਸਾਰਾ ਡੱਬਾ ਕਰਕੇ ਖਾਲੀ ਕਰਤਾ। ਉਹ ਬੰਦਾ ਜਾ ਕੇ ਘਰ ਦੇਖਦਾ ਹੋਊਗਾ, ਯਾਰ ਮੈਂ ਤਾਂ ਉੱਥੇ ਤੋਂ ਭਰ ਕੇ ਲੈ ਕੇ ਆਇਆ ਸੀਗਾ ਬਰਫੀ ਦਾ ਬਾਕਸ, ਪਰ ਯਾਰ ਮੈਨੂੰ ਤਾਂ ਦੇਖੋ ਖਾਲੀ। ਕਹਿੰਦੇ ਨਹੀਂ ਜਿਹਦੀ ਕਿਸਮਤ 'ਚ ਜੋ ਦਾਣਾ ਪਾਣੀ ਲਿਖਿਆ ਉਹ ਉਹਨੂੰ ਹੀ ਮਿਲਣਾ। ਜੇ ਬੰਦਾ ਰੋਟੀ ਲੈ ਕੇ ਆਇਆ ਸੀਗਾ, ਜੇ ਇਹਦੀ ਕਿਸਮਤ 'ਚ ਨਹੀਂ ਹੈਗੀ ਉਹ ਰੋਟੀ, ਤਾਂ ਫਿਰ ਉਹ ਇਹ ਬੰਦੇ ਹੀ ਖਾਣਗੇ, ਇਹ ਬੰਦਾ ਨਹੀਂ ਖਾਊਗਾ। ਸੋ ਇਹ ਗੱਲਾਂ ਹੁੰਦੀਆਂ, ਬਹੁਤ ਵਧੀਆ ਲਾਈਫ ਹੁੰਦੀ ਹੈ ਯਾਰ ਸਕੂਲ ਲਾਈਫ। ਸਕੂਲ ਲਾਈਫ ਤੇ ਕਈ ਗੀਤ ਵੀ ਆਏ ਨੇ ਔਰ ਸਕੂਲ ਲਾਈਫ ਤੇ ਬਹੁਤ ਸਾਰੀਆਂ ਸਟੋਰੀਆਂ ਵੀ ਆਈਆਂ, ਕਿਆ ਜ਼ਿੰਦਗੀ ਹੁੰਦੀ ਆ। ਮੈਂ ਇੱਕ ਦਿਨ ਟਾਈਮ ਕੱਢ ਕੇ ਜਿਹੜਾ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਆ, ਉਹਨੂੰ ਮੈਂ ਪਰਮਿਸ਼ਨ ਲੈ ਕੇ ਅੰਦਰ ਤੋਂ ਸਾਰਾ ਆਪਾਂ ਸ਼ੂਟ ਕਰਾਂਗੇ। ਬੜਾ ਵਧੀਆ ਬਣ ਗਿਆ ਨਾ ਸਕੂਲ ਹਨਾ ਯਾਰ।
ਹਾਂ ਜੀ, ਵਧੀਆ।
ਹੁਣ ਮੈਂ ਜਦੋਂ ਪੜ੍ਹਦਾ ਹੁੰਦਾ ਸੀਗਾ ਨਾ, ਇੱਕ ਵੱਡਾ ਝੂਲਾ ਹੁੰਦਾ ਸੀਗਾ, ਉਹ ਜਦੋਂ ਆਪਾਂ ਥੱਲੇ ਜਾਂਦੇ ਸੀ ਨਾ, ਉਹ ਜਿਵੇਂ ਹੁਣ ਬਾਰਿਸ਼ ਹੋ ਗਈ, ਉਹ ਤਕਰੀਬਨ ਕੀ ਹੈ ਯਾਰ ਮੇਰੇ ਹਿਸਾਬ ਨਾਲ ਉਹ ਨਿੱਕਰ ਨੁੱਕਰਾਂ ਜੀਆਂ ਪਾਉਂਦੇ ਸਾਰੀਆਂ ਲਿਬੜ ਜਾਂਦੀਆਂ ਸੀਗੀਆਂ।
ਉਹ ਪੱਟ ਤਾ
ਉਹ ਹੈਗਾ
ਕਿਹੜੇ ਸਾਲ ਚ ਕਰੀ
ਜੀ ਹੁਣ।
ਹੁਣ?
ਤਾਂ ਹੈ ਨਹੀਂ।
ਹੁਣ ਉਹ ਪੱਟਤਾ ਜੀ।
ਉਹ ਮੈਂ ਤਾਂ ਭਰਾਵਾ ਮੈਨੂੰ ਲੱਗਦਾ ਵੀ I think ਤੁਹਾਡੀ ਸੋਲਾਂ ਸਾਲ ਹੋਣੀ ਹੈ, ਮੇਰੀ ਡਬਲ ਹੋਣੀ ਹੈ, ਲਾ ਲਓ ਬੱਤੀ ਸਾਲ ਦੀ।
ਕਿਹੜੇ ਕਿਹੜੇ ਸਾਲ ਚ ਕਰੀ?
ਜੇ ਸੋਲਾਂ ਸਾਲ ਦੇ ਹੋਣਗੇ ਤੇ ਆਪਾਂ ਫਿਰ ਬਹੁਤ ਪਿੱਛੇ ਚਲੇ ਗਏ ਨਾ, ਆਪਾਂ ਤਾਂ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਆਪਾਂ।
ਉਹੀ ਉਨੀ
ਤੇ ਫਿਰ ਇਹ ਚੀਜ਼ਾਂ ਹੁੰਦੀਆਂ ਦੋਸਤੋ, ਉਹਨੂੰ ਆਪਾਂ ਹੋਰ ਕੀ ਹੁਣ ਚੇਂਜਿੰਗ ਹੋਈ ਹੈ ਸਕੂਲ ਦੇ ਵਿੱਚ?
ਆਹੀ ਬਿਲਡਿੰਗ ਬੁਲਡਿੰਗ ਵਧੀਆ, ਰੰਗ ਰੁੰਗ ਕਰਤਾ, ਪੇਂਟ ਪੂੰਟ ਕਰਤਾ ਗਰਾਊਂਡ ਵੀ।
ਬਿਲਡਿੰਗਾਂ ਵਧੀਆ ਹੋ ਗਈਆਂ ਨਾ, ਪਰ ਉਹ ਜਿੱਥੇ ਜਿਹੜਾ ਐਂਟਰੀ ਗੇਟ ਆ ਉੱਥੇ ਮਿੱਟੀ ਹੋਆ ਨਾ, ਉੱਥੇ ਘਾਹ ਘੂ ਲੱਗਣਾ ਚਾਹੀਦਾ ਸੀ ਨਾ ਵੈਸੇ।
ਆ ਮੇਨ
ਐਂਟਰੀ ਕਿ ਜਿਹੜੇ ਸਾਈਡ 'ਚ ਹੀ
ਹਾਂ ਨਹੀਂ ਨਹੀਂ, ਜਿਵੇਂ ਐਂਟਰੀ ਸੀ ਉਹ ਮੈਂ ਇੱਕ ਦਿਨ ਗਿਆ ਸੀਗਾ, ਉਹ ਉਦਾਂ ਹੀ ਆ ਮਤਲਬ ਹਾਂ
ਆ ਸਾਈਡ ਦੇ ਜਿਹੜੇ ਬਾਹਰ ਦੇ ਪਾਸੇ
ਉਹਦਾ ਪਾਰਕਿੰਗ ਆਈ,
ਮਿੱਟੀ ਮਿੱਟੀ ਹੋਆ ਨਾ ਹਰਾ,
ਪਾਰਕਿੰਗ ਹੈ
ਪਾਰਕਿੰਗ ਹੈ ਉਹਦਾ।
ਹਾਂ ਪਾਰਕਿੰਗ ਹੀ ਮਤਲਬ ਹਨਾ। ਚਲੋ ਉਹ ਬੜਾ ਵਧੀਆ ਮਤਲਬ ਯਾਰ ਸਕੂਲ ਮੈਂ ਤੁਹਾਨੂੰ ਅੰਦਰ ਤੋਂ ਦਿਖਾਊਂਗਾ, ਕੁਝ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਾਂਗੇ।
ਉਹ ਨਹੀਂ ਬਣਾਈ।
ਔਰ ਜੇ ਕਰ ਤੁਸੀਂ ਵੀ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹੇ ਹੋ ਤਾਂ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਇਹਨਾਂ ਦੋਸਤਾਂ ਨੂੰ ਦੇਖ ਕੇ ਤੁਹਾਨੂੰ ਵੀ ਆਪਣੇ ਬਚਪਨ ਦੇ ਕੁਝ ਦਿਨ ਯਾਦ ਆ ਗਏ ਹੋਣੇ ਆ। ਮੈਨੂੰ ਤਾਂ ਯਾਰ ਇਹਨਾਂ ਨੂੰ ਦੇਖ ਕੇ ਇਦਾਂ ਲੱਗਦਾ ਵੀ ਯਾਰ ਕਾਸ਼ ਯਾਰ ਮੈਂ ਸੋਲਾਂ ਸਤਾਰਾਂ ਸਾਲ ਪਿੱਛੇ ਚਲੇ ਜਾਵਾਂ। ਯਾਰ ਆਹ ਜ਼ਿੰਦਗੀ ਨਾ I think ਯਾਰ ਵੈਰੀ ਬੋਰਿੰਗ ਜ਼ਿੰਦਗੀ, ਉਹ ਜ਼ਿੰਦਗੀ ਵਧੀਆ ਯਾਰ, ਕੋਈ ਟੈਨਸ਼ਨ ਨਹੀਂ, ਕੁਛ ਨਹੀਂ ਹੈਗਾ। ਹੁਣ ਤਾਂ ਭਰਾਵਾ ਮੈਂ ਤੁਹਾਨੂੰ ਦੱਸਦਾ, ਨੌ ਵਜੇ ਉੱਠਦਾ, ਪਹਿਲਾਂ ਕਚਹਿਰੀ ਦਾ ਕੰਮ, ਉਸ ਤੋਂ ਬਾਅਦ ਫਿਰ ਛੇ ਵਾਲੀ ਸ਼ਿਫਟ, ਰਾਤ ਨੂੰ ਫਿਰ ਬਾਰਾਂ ਇੱਕ ਵੱਜ ਜਾਂਦੇ ਆ। ਇਦਾਂ ਹੀ ਜਲਦੀ ਜ਼ਿੰਦਗੀ ਨਿਕਲ ਜਾਂਦੀ ਆ। ਸਵੇਰ ਹੁੰਦੀ ਆ, ਰਾਤ ਨੂੰ ਜਦੋਂ ਘਰੋਂ ਆਉਂਦਾ ਸੜਕਾਂ ਖਾਲੀ ਹੁੰਦੀਆਂ। ਸੋ ਇਹ ਚੀਜ਼ਾਂ ਹੁੰਦੀਆਂ। ਸੋ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾ ਦਿਓ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।